ਪਰਮਾਤਮਾ ਤੇ ਵਿਸ਼ਵਾਸ ਰੱਖਣਾ, ਪਰਮਾਤਮਾ ਨੂੰ ਆਪਣੀ ਅੰਤਰ ਆਤਮਾ ਵਿੱਚ ਤਸੱਵਰ ਕਰਨਾ, ਪਰਮਾਤਮਾ ਦੀ ਹੋਂਦ ਨੂੰ ਅੱਠੇ ਪਹਿਰ ਦਿਵਸ ਰੈਣ ਆਪਣੇ ਵਿੱਚ ਮਹਿਸੂਸ ਕਰਨਾ, ਇਹ ਬਿਨਾਂ ਭਗਤਾਂ ਤੋਂ ਹੋਰ ਕੋਈ ਕਰ ਸਕਦਾ ਨਹੀਂ। ਪਰਮਾਤਮਾ ਦੀ ਹੋਂਦ ਨੂੰ ਜਦੋਂ ਗੁਰਸਿੱਖ ਮਹਿਸੂਸ ਕਰਦਾ, ਹੇ ਪਰਮੇਸ਼ਵਰ, ਤੂੰ ਮੇਰਾ ਤੇ ਮੈਂ ਤੇਰਾ ਹਾਂ, ਮੇਰੀ ਆਤਮਾ ਹੀ ਤੇਰੀ ਹੈ, ਤੇਰਾ ਅਗੰਮ ਅਥਾਹ ਉਹ ਨੂਰ, ਤੇਰਾ ਉਹ ਨਿਰਵੈਰ ਨਿਰੰਕਾਰ ਉਹ ਨੂਰ ਜਿਸ ਦੀ ਅੱਜ ਤੱਕ ਨਾ ਹੀ ਕਿਸੇ ਨੇ ਦਰਸ਼ਨ ਕੀਤਾ ਤੇ ਨਾ ਹੀ ਕਿਸੇ ਅੱਜ ਤੱਕ ਉਸ ਪ੍ਰਕਾਸ਼ ਦਾ, ਉਸ ਨੂਰ ਦਾ ਕੋਈ ਵਖਿਆਨ ਕਰ ਸਕਿਆ ਕਿ ਪਰਮਾਤਮਾ ਦਾ ਨੂਰ ਕੀ ਹੈ, ਪਰਮਾਤਮਾ ਦਾ ਪ੍ਰਕਾਸ਼ ਕੀ ਹੈ। ਤੇ ਪਰਮਾਤਮਾ, ਤੂੰ ਸਾਡੇ ਤੇ ਇੰਨੀ ਵੱਡੀ ਕਿਰਪਾ ਕੀਤੀ, ਸਾਨੂੰ ਆਪਣਾ ਨੂਰ ਦਾ ਵੀ ਦਰਸ ਦਿੱਤਾ, ਆਪਣੇ ਜ਼ਹੂਰ ਦਾ ਵੀ ਦਰਸ ਦਿੱਤਾ। ਕਿਸ ਰੂਪ ਵਿੱਚ? ਸਾਕਾਰ, ਸਵੱਛ ਸਰੂਪ ਵਿੱਚ, ਪਲੰਘ ਤੇ ਬੈਠ ਕੇ, ਕਿਉਂਕਿ ਇਸ ਤੋਂ ਪਹਿਲਾਂ ਕਦੀ ਸਮਾਂ ਨਹੀਂ ਆਇਆ ਜਦੋਂ ਆਪਣੇ ਪਰਮੇਸ਼ਰ ਨੂੰ ਕਿਸੇ ਨੇ ਪਲੰਘ ਤੇ ਬੈਠਾ ਦੇਖਿਆ।
ਸਾਕਾਰ।
ਇਹ ਮਾਤ ਲੋਕ ਵਿੱਚ ਪਹਿਲੀ ਵਾਰ ਸਮਾਂ ਆਇਆ ਜਦੋਂ ਪਰਮੇਸ਼ਵਰ ਨੂੰ ਪਲੰਘ ਦੇ ਉੱਪਰ ਭਗਤਾਂ ਨੇ ਬੈਠਾ ਦੇਖਿਆ। ਕਿਸ ਰੂਪ ਵਿੱਚ? ਪੰਚਮੁਖੀ ਤਾਜ ਸੁਸ਼ੋਭਿਤ ਆਪਣੇ ਸੀਸ ਤੇ ਪਰਮੇਸ਼ਵਰ ਨੇ ਆਪ ਕੀਤਾ। ਕਿਉਂਕਿ ਪਰਮਾਤਮਾ ਦਾ ਇਹ ਦਸਤੂਰ ਹੈ, ਪਰਮਾਤਮਾ ਦੀ ਇਹ ਮਰਜ਼ਾਦਾ ਹੈ ਕਿ ਪਰਮਾਤਮਾ ਆਪਣੀ ਨਿਵੇਕਲੇ ਉਸ ਰੂਪ ਨੂੰ ਮਾਤ ਲੋਕ ਦੇ ਵਿੱਚ ਪ੍ਰਗਟ ਤੇ ਪ੍ਰਸਿੱਧ ਕਰਦੇ ਨੇ, ਜਿਸ ਬਾਰੇ ਅੱਜ ਤੱਕ ਕੋਈ ਦੱਸ ਸਕਿਆ
ਨਹੀਂ।
ਪਰਮਾਤਮਾ ਨੇ ਆਪਣੇ ਭਗਤਾਂ ਨੂੰ ਮਾਤ ਲੋਕ ਵਿੱਚ ਵਡਿਆਈ ਦੇਣ ਵਾਸਤੇ ਤੁਹਾਡੇ 'ਚ ਵੀ ਇੱਕ ਵਿਸ਼ੇਸ਼ਤਾਈ ਦਾ ਗੁਣ ਦਿੱਤਾ। ਬੇਸ਼ੱਕ ਭਗਤ ਕਿੰਨਾ ਵੀ ਆਪਣੇ ਆਪ ਵਿੱਚ ਨੀਵਾਂ ਬਣ ਜਾਵੇ, ਕਿਉਂ ਭਗਤ ਦਾ ਮਾਰਗ ਹੀ ਸੰਸਾਰ ਦੇ ਵਿੱਚ ਨੀਵੇਂ ਰਹਿਣ ਦਾ ਹੈ। ਭਗਤ ਦਾ ਮਾਰਗ ਹੀ ਸੰਸਾਰ ਵਿੱਚ ਮਰ ਜੀਵਤ ਹੋਣ ਦਾ ਹੈ। ਭਗਤ ਦਾ ਮਾਰਗ ਹੀ ਸੰਸਾਰ ਦੇ ਵਿੱਚ ਆਪਣੇ ਪਰਮਾਤਮਾ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਨ ਦਾ ਅਨਮੋਲ ਮੌਕਾ ਹੁੰਦਾ ਹੈ। ਲੱਖ 84 ਜੂਨੀ ਵਿੱਚੋਂ ਪਰਮੇਸ਼ਵਰ ਨੇ ਮਾਨਸ ਜਨਮ ਦਿੱਤਾ ਤੇ ਦਿੱਤਾ ਹੀ ਕਿਉਂ ਤੁਹਾਨੂੰ ਇਸ ਸਮੇਂ ਦੇ ਵਿੱਚ? ਹਜ਼ਾਰਾਂ ਸਾਲ ਪਹਿਲਾਂ ਵੀ ਹੋ ਸਕਦੇ ਸੀ, ਹਜ਼ਾਰਾਂ ਸਾਲ ਬਾਅਦ 'ਚ ਵੀ ਇਹ ਆਤਮਾ ਆ ਸਕਦੀਆਂ ਸੀ, ਪਰ ਪਰਮਾਤਮਾ ਦਾ ਵਾਅਦਾ ਸੀ ਆਪਣੇ ਭਗਤਾਂ ਨਾਲ ਕਿ ਮੈਂ ਇੱਕ ਐਸੇ ਸਮੇਂ ਦੇ ਵਿੱਚ ਤੁਹਾਨੂੰ ਮਾਤ ਲੋਕ ਦੇ ਵਿੱਚ ਮਾਣ ਦੇਣਾ, ਜਿਸ ਸਮੇਂ ਦੇ ਵਿੱਚ ਮੈਂ ਆਪਣਾ ਪ੍ਰਗਟਾਵਾ ਕਰਨਾ।
ਤੁਹਾਡੇ ਲੈਣੇ ਦੇਣੇ ਪੂਰੇ ਕਰਨੇ। ਤੁਹਾਨੂੰ ਪਤਾ ਨਹੀਂ ਸੀ ਤੁਸੀਂ ਕੌਣ ਜੋ, ਤੇ ਮੇਰੇ ਬਿਨਾਂ ਤੁਹਾਡੀ ਕੌਣ ਕਰੇ ਪਹਿਚਾਣ? ਮੇਰੇ ਬਿਨਾਂ ਤੁਹਾਡੀ ਕੋਈ ਪਹਿਚਾਣ ਕਰ ਸਕਦਾ ਨਹੀਂ ਸੀ। ਇਹ ਉਹ ਜੇਠ ਦਾ ਮਹੀਨਾ, ਜਿਸ ਜੇਠ ਦੇ ਮਹੀਨੇ ਵਿੱਚ ਹਰ ਗੁਰਸਿੱਖ ਦੀ ਅੰਤਰ ਆਤਮਾ ਇੱਕ ਪੁਕਾਰ ਕਰਦੀ ਹੈ, ਹੇ ਪਰਮਾਤਮਾ, ਮੈਂ ਜਿੱਧਰ ਵੀ ਦੇਖਾਂ ਮੈਂ ਤੇਰਾ ਦਰਸ਼ਨ ਪਾਵਾਂ, ਮੈਂ ਜਦੋਂ ਦੇਖਾਂ ਤੇਰਾ ਦਰਸ਼ਨ ਕਰਾਂ, ਮੈਨੂੰ ਹਰ ਪਾਸੇ ਤੇਰਾ ਦਰਸ਼ਨ ਹੀ ਨਜ਼ਰ ਆਵੇ, ਕਿਉਂਕਿ ਪਰਮਾਤਮਾ ਮੈਂ ਤੇ ਦਰਸ਼ਨਾਂ ਦਾ ਅਭਿਲਾਸ਼ੀ ਹਾਂ। ਇਹੀ ਵਡਿਆਈ ਹੁੰਦੀ ਹੈ। ਪਰਮਾਤਮਾ ਨੇ ਆਪਣਿਆਂ ਭਗਤਾਂ ਤੇ ਰਹਿਮਤ ਕਿਸ ਤਰ੍ਹਾਂ ਕੀਤੀ? ਹਜੂਰ ਸ਼ਹਿਨਸ਼ਾਹ ਜੀ ਦਾ ਮੁੱਖ ਬਚਨ ਕਿ ਜਦੋਂ ਮੈਂ ਰਹਿਮਤ ਕਰਦਾ ਹਾਂ ਤੇ ਮੈਂ ਤੁਰੇ ਜਾਂਦੇ ਰਾਹੀਆਂ ਤੇ ਵੀ ਕਰ ਦਿੰਦਾ ਹਾਂ, ਮੈਂ ਝੰਗ ਬੇਲਿਆਂ ਤੇ ਵੀ ਕਰਦਾ ਹਾਂ, ਮੈਂ ਉਹਨਾਂ ਪਾਣੀਆਂ ਤੇ ਵੀ ਕਰਦਾ ਹਾਂ ਜਿਹੜੇ ਆਪਣੇ ਸਮੇਂ ਵਿੱਚ ਵਹਿੰਦੇ ਸੀ। ਕਿਉਂ ਇਹ ਪਰਮੇਸ਼ਰ ਨੇ ਫਰਮਾਨ ਦਿੱਤਾ? ਵਹਿੰਦੀ ਧਾਰ ਜਲ ਧਾਰਾ ਇੱਕ ਐਸੇ ਰੂਪ ਦੇ ਵਿੱਚ ਬਿਆਨ ਕਰਦੀ ਹੈ ਕਿ ਪਰਮਾਤਮਾ, ਧੰਨ ਭਾਗ ਨੇ ਸਾਡੇ ਕਿ ਅਸੀਂ ਤੇਰਾ ਦਰਸ਼ਨ ਪਾਇਆ। ਕਦੀ ਜਲ ਵੀ ਕਹਿੰਦਾ ਮੈਂ ਤੇਰਾ ਦਰਸ਼ਨ ਪਾਇਆ? ਉਸ ਦੀ ਤੇ ਕੋਈ ਰਸਨਾ ਨਹੀਂ, ਕੋਈ ਜ਼ਬਾਨ ਨਹੀਂ, ਉਹ ਬੋਲ ਸਕਦਾ ਹੀ ਨਹੀਂ। ਇਸੇ ਕਰਕੇ ਹੀ ਉਸ ਵਕਤ ਦਰਿਆ ਦੇ ਕੰਢੇ ਤੇ ਜਦੋਂ ਹਜ਼ੂਰ ਸ਼ਹਿਨਸ਼ਾਹ ਜੀ ਬੈਠੇ, ਉਸ ਵਕਤ ਉਸ ਪਾਣੀ ਨੇ ਪੁਕਾਰ ਕਰ ਦਿੱਤੀ ਕਿ ਮੈਨੂੰ ਆਮਦ ਸੀ, ਮੈਨੂੰ ਉਡੀਕ ਸੀ ਉਸ ਔਲੀਆ ਦੀ, ਮੈਨੂੰ ਆਪਣੇ ਪਰਮਾਤਮਾ ਦੀ ਉਡੀਕ ਸੀ, ਕਦੋਂ ਮੇਰਾ ਪਰਮਾਤਮਾ ਆਵੇਗਾ ਤੇ ਮੇਰਾ ਲੇਖ ਪੂਰਾ ਕਰੇਗਾ। ਸਰਬ ਹਰ ਸੰਗਤ ਜੀ, ਪਰਮੇਸ਼ਵਰ ਤੋਂ ਬਗੈਰ ਕੋਈ ਲੇਖ ਪੂਰਾ ਕਰ ਸਕਦਾ ਨਹੀਂ। ਪਰਮੇਸ਼ਵਰ ਨੇ ਸਰਬ ਹਰ ਸੰਗਤ ਦੇ ਲੈਣੇ ਦੇਣੇ ਪੂਰੇ ਕੀਤੇ, ਸਰਬ ਹਰ ਸੰਗਤ ਦੇ ਲੇਖ ਪੂਰੇ ਕੀਤੇ, ਕਿਉਂਕਿ ਪਰਮਾਤਮਾ ਨੇ ਤਰਸ ਕੀਤਾ ਭਗਤਾਂ ਤੇ। ਬਾਕੀ ਸੰਸਾਰ ਵੀ ਹੈ, ਪਰ ਪਰਮੇਸ਼ਵਰ ਨੇ ਚੁਣ ਚੁਣ ਕੇ ਆਪਣੇ ਚਰਨਾਂ ਦੇ ਵਿੱਚ ਲਾ ਕੇ ਇੱਕ ਐਸੀ ਡੋਰੀ ਦੇ ਵਿੱਚ ਪਰੋਤਾ, ਹਰ ਬਾਣੀ ਅਨੁਸਾਰ ਕਿ ਮੈਂ ਇੱਕ ਐਸੇ ਧਾਗੇ ਦੇ ਵਿੱਚ ਤੁਹਾਨੂੰ ਪਰੋ ਲਿਆ, ਇੱਕ ਐਸੀ ਡੋਰੀ ਦੇ ਵਿੱਚ ਪਰੋ ਲਿਆ, ਜਿੱਥੇ ਕਿ ਨਾ ਉਹ ਡੋਰ ਟੁੱਟੇਗੀ ਤੇ ਨਾ ਹੀ ਤੁਹਾਡਾ ਤੇ ਮੇਰਾ ਵਿਛੋੜਾ ਕਦੀ ਹੋਵੇਗਾ। ਮੈਂ ਉਹ ਡੋਰ ਕਦੀ ਟੁੱਟਣ ਦੇਣੀ ਹੀ ਨਹੀਂ। ਇਹ ਡੋਰ ਨਹੀਂ ਕਿਸੇ ਕੱਚੀ ਪਤੰਗ ਦੀ, ਇਹ ਕੱਚੀ ਪਤੰਗ ਵਾਲੀ ਡੋਰ ਨਹੀਂ। ਇਹ ਉਹ ਡੋਰ ਹੈ ਜਿਸ ਦੇ ਵਿੱਚ ਮੈਂ ਆਪਣੇ ਭਗਤਾਂ ਨੂੰ ਹੀਰੇ ਮਾਣਕ ਮੋਤੀ ਬਣਾ ਕੇ ਅਜਿਹੇ ਰੂਪ ਦੇ ਵਿੱਚ ਪਰੋ ਲਿਆ ਹੈ, ਜਿੱਥੇ ਮੈਂ ਸਦਾ ਹੀ ਆਪਣੇ ਚਰਨਾਂ ਦੇ ਨਾਲ ਰੱਖਣਾ ਹੈ।
ਸਰਬ ਹਰ ਸੰਗਤ ਜੀ, ਇੱਕ ਮਾਲਾ, ਇੱਕ ਮਣਕੇ ਕਿਸ ਰੂਪ ਵਿੱਚ ਹੋਣ, ਸੋਨੇ 'ਚ ਹੋਣ, ਹੀਰੇ 'ਚ ਹੋਣ, ਜਵਾਹਰ 'ਚ ਹੋਣ, ਜਿੰਨਾ ਚਿਰ ਇੱਕ ਇੱਕ ਮਣਕਾ ਪਰੋਇਆ ਨਹੀਂ ਜਾਂਦਾ, ਓਨਾ ਚਿਰ ਉਹ ਮਾਲਾ ਬਣ ਸਕਦੀ ਨਹੀਂ। ਪਰਮੇਸ਼ਵਰ ਨੇ ਉਸ ਮਾਲਾ ਦਾ ਇੱਕ ਅਜਿਹੇ ਰੂਪ ਦੇ ਵਿੱਚ ਉਦਾਹਰਨ ਦਿੱਤੀ ਕਿ ਤੁਸੀਂ ਮੇਰੇ ਭਗਤ ਤੇ ਮੈਂ ਤੁਹਾਡਾ ਭਗਵਾਨ ਹਾਂ। 30 ਮਣਕਿਆਂ ਦੀ ਮਾਲਾ ਨੂੰ ਇੱਕ ਅਜਿਹੇ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਮੁਖਾਤਬ ਕੀਤਾ ਕਿ ਜਿਸ ਤਰ੍ਹਾਂ ਇੱਕ ਇੱਕ ਮਣਕਾ ਬਣ ਕੇ ਇਹ ਮਾਲਾ ਬਣਦੀ ਹੈ, ਜਿਸ ਤਰ੍ਹਾਂ ਇਹ ਡੋਰੀ ਦੇ ਵਿੱਚ ਪਰੋਚਦੀ ਹੈ, ਇਸੇ ਤਰ੍ਹਾਂ ਹੀ ਭਗਤੋ, ਮੈਂ ਤੁਹਾਨੂੰ ਆਪਣੇ ਬੱਚੇ ਬਣਾ ਲਿਆ, ਜੋ ਇੱਥੇ ਵੀ ਸੱਚੇ ਤੇ ਉੱਥੇ ਵੀ ਸੱਚੇ ਨੇ। ਇੱਕ ਅਜਿਹੇ ਰੂਪ ਦੇ ਵਿੱਚ ਮਾਣ ਦਿੱਤਾ ਕਿ ਤੁਸੀਂ ਮੇਰੇ ਭਗਤ ਤੇ ਮੈਂ ਤੁਹਾਡਾ ਭਗਵਾਨ ਹਾਂ। ਜੁਗ ਜੁਗ ਤਰਸ ਕੀਤਾ ਭਗਵਾਨ, ਜੁਗ ਜੁਗ ਤਰਸ ਕੀਤਾ ਭਗਵਾਨ, ਭਗਤਾਂ ਦਿੱਤੀ ਵਡਿਆਈ ਆ। ਪਰਮੇਸ਼ਵਰ ਨੇ ਤੁਹਾਨੂੰ ਜੁਗੋ ਜੁਗ ਮਾਣ ਦੇ ਕੇ ਤੁਹਾਡੇ ਤੇ ਤਰਸ ਕਰ ਦਿੱਤਾ, ਭਗਤਾਂ ਦਿੱਤੀ ਵਡਿਆਈ ਆ। ਕਿਉਂ ਭਗਤਾਂ ਨੂੰ ਵਡਿਆਈ ਦੇ ਦਿੱਤੀ ਪਰਮੇਸ਼ਵਰ ਨੇ? ਚਰਨ ਪ੍ਰੀਤੀ, ਪਰਮੇਸ਼ਵਰ ਨੇ ਭਗਤਾਂ ਨੂੰ ਚਰਨ ਪ੍ਰੀਤੀ ਧੂੜ ਇਸ਼ਨਾਨ, ਆਪਣੇ ਚਰਨਾਂ ਦੀ ਪ੍ਰੀਤ ਦੀ ਧੂੜ ਦਾ ਇਸ਼ਨਾਨ ਤੁਹਾਨੂੰ ਕਰਾ ਦਿੱਤਾ। ਪਰਮੇਸ਼ਵਰ ਦੇ ਚਰਨਾਂ ਦੇ ਨੀਚੇ ਧੂੜ ਹੁੰਦੀ ਹੈ, ਪਰਮੇਸ਼ਵਰ ਦੇ ਚਰਨਾਂ ਦੇ ਉੱਪਰ ਧੂਲ ਹੁੰਦੀ ਹੈ। ਭਗਤ ਧੂਲ ਵੀ ਰਮਾਉਂਦਾ ਤੇ ਧੂੜ ਵੀ। ਧੂਲ ਪਰਮੇਸ਼ਵਰ ਦੇ ਚਰਨਾਂ ਦੀ ਜਦੋਂ ਗੁਰਸਿੱਖ ਨੂੰ ਪ੍ਰਾਪਤ ਹੁੰਦੀ, ਜੋ ਚਰਨਾਂ ਤੇ ਨਮਸਕਾਰ ਕਰਦਾ ਹੈ, ਉਸ ਤੇ ਤਕਦੀਰ ਤੇ ਤਦਬੀਰ ਨੂੰ ਉਸ ਲੇਖ ਵਿੱਚ ਬਦਲ ਦਿੰਦੇ ਕਿ ਮੇਰਾ ਭਗਤ ਨੇਕਰਮੀ ਹੈ, ਉਸ ਦੀ ਕੋਈ ਤਕਦੀਰ ਨਹੀਂ ਹੈ। ਤਕਦੀਰ ਦਾ ਲੇਖ ਮੈਂ ਖਤਮ ਕਰਦਾ ਹਾਂ। ਚਰਨਾਂ ਦੀ ਧੂੜ, ਜੋ ਪ੍ਰਭ ਦੇ ਚਰਨਾਂ ਦੇ ਨੀਚਿਓਂ ਧੂੜ ਮਿਲਦੀ ਹੈ, ਉਸ ਧੂੜ ਨੂੰ ਜਦੋਂ ਭਗਤ ਰਮਾਉਂਦਾ ਹੈ, ਉਸ ਦੇ ਜਨਮ ਕਰਮ ਦਾ ਲੇਖ ਖਤਮ ਹੋ ਜਾਂਦਾ ਹੈ। ਇਹੀ ਧੂਲ ਤੇ ਧੂੜ ਦੇ ਵਿੱਚ ਅੰਤਰ ਹੈ ਕਿ ਮੈਂ ਤੁਹਾਡੀਆਂ ਤਕਦੀਰਾਂ ਨੂੰ ਖਤਮ ਕਰਕੇ ਤੁਹਾਨੂੰ ਤਦਬੀਰਾਂ ਦੇ ਮਾਲਕ ਬਣਾ ਕੇ ਤੁਹਾਡੇ ਜਨਮ ਕਰਮ ਦੇ ਲੇਖ ਨੂੰ ਖਤਮ ਕਰ ਦਿੱਤਾ। ਬਿਨਾਂ ਪਰਮਾਤਮਾ ਤੋਂ ਨਾ ਤੇ ਕੋਈ ਲੈਣਾ ਦੇਣਾ ਦੇ ਸਕਦਾ, ਨਾ ਹੀ ਸਾਡੇ ਜਨਮ ਕਰਮ ਦੇ ਲੇਖ ਨੂੰ ਖਤਮ ਕਰ ਸਕਦਾ, ਨਾ ਹੀ 84 ਲੱਖ ਕੱਟੀ ਜਾਂਦੀ। ਇੱਕ ਭਗਵਾਨ ਹੈ ਜੋ 84 ਨੂੰ ਕੱਟਦਾ ਹੈ, ਆਪਣੀਆਂ ਉਹਨਾਂ ਪਵਿੱਤਰ ਆਤਮਾ ਨੂੰ ਆਪਣੀ ਧਾਰ ਦੇ ਵਿੱਚੋਂ ਜਨਮ ਦੇ ਕੇ ਆਪਣੇ ਵਿੱਚ ਸਮਾ ਲੈਂਦਾ। ਇਹੋ ਪਰਮੇਸ਼ਵਰ ਦੀ ਵਡਿਆਈ ਜੁਗੋ ਜੁਗ ਹੈ ਕਿ ਪਰਮਾਤਮਾ ਸਰਵ ਵਿਆਪਕ ਨੇ ਆਪਣੀ ਉਸ ਵਡਿਆਈ ਨੂੰ ਕਦੀ ਵੀ ਇੱਧਰ ਉੱਧਰ ਨਹੀਂ ਹੋਣ ਦਿੱਤਾ। ਪਰਮਾਤਮਾ ਨੇ ਆਪਣੀ ਵਡਿਆਈ ਨੂੰ ਇੱਕ ਐਸੇ ਰੂਪ ਵਿੱਚ ਤੁਹਾਡੇ ਅੰਦਰ ਰੱਖ ਦਿੱਤਾ ਕਿ ਭਗਤੋ, ਤੁਸੀਂ ਮੇਰੇ ਤੇ ਮੈਂ ਤੁਹਾਡਾ, ਦੋਵਾਂ ਦਾ ਇੱਕੋ ਘਰ ਬਾਰ, ਭਗਤ ਦੁਆਰਾ ਸੋਭਾ ਪਾਈ।
ਨਾਮ ਅਮੋਲਕ ਸੱਚਾ ਦਾਨ ਕਾਇਆ ਝੋਲੀ ਵਿੱਚ ਟਿਕਾਈਆ। ਤੁਹਾਨੂੰ ਮੈਂ ਨਾਮ ਅਮੋਲਕ ਸੱਚਾ ਦਾਨ ਦੇ ਦਿੱਤਾ। ਸੱਚਾ ਦਾਨ ਹੈ ਕੀ ਹੈ? ਸੱਚਾ ਦਾਨ ਪਾਇਆ ਕਿੱਦਾਂ ਜਾ ਸਕਦਾ ਹੈ? ਸੱਚਾ ਨਾਮ ਅਮੋਲਕ ਵਸਤ ਕਿਸ ਤਰ੍ਹਾਂ ਬਣਦੀ ਹੈ? ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਸੱਚਾ ਨਾਮ ਸੋਹੰਗ ਸ਼ਬਦ ਦੀ ਦਾਤ ਹੈ। ਸੱਚਾ ਨਾਮ ਮਾਤ ਲੋਕ ਦੇ ਵਿੱਚ ਭਗਤਾਂ ਨੂੰ ਉਦੋਂ ਮਿਲਦਾ ਹੈ ਜਦੋਂ ਭਗਵਾਨ ਪੁਰਖ ਸਮਰੱਥ ਜੋਤ ਸ਼ਬਦ ਦੀ ਧਾਰ ਦਾ ਮਾਲਕ ਹੋ ਕੇ ਆਪਣਾ ਸਮਰੱਥ ਹੋਵੇ। ਉਹ ਪੁਰਖ ਅਕਾਲ ਜੋਤੀ ਜਾਤਾ ਪੁਰਖ ਵਿਧਾਤਾ ਹੋ ਕੇ, ਨੂਰ ਨਰਾਨਾ ਹੋ ਕੇ ਮਾਤ ਲੋਕ ਵਿੱਚ ਆਪਣੀ ਨਵੀਂ ਨਿਵੇਕਲੀ ਖੇਡ ਕਰੇ, ਆਪਣੇ ਨਾਮ ਦੀ ਦਾਤ ਭਗਤਾਂ ਦੀ ਝੋਲੀ ਦੇ ਵਿੱਚ ਰੱਖ ਦੇਵੇ। ਉਹ ਨਾਮ ਦੀ ਦਾਤ, ਉਹ ਸ਼ਬਦ ਦੀ ਦਾਤ ਸੰਸਾਰ ਵਿੱਚ ਪਹਿਲਾਂ ਪ੍ਰਚਲਿਤ ਨਾ ਹੋਈ ਹੋਵੇ। ਦਾਤ ਪਰਮੇਸ਼ਵਰ ਨੇ ਭਗਤਾਂ ਲਈ ਹਿੱਸੇ ਲੈ ਆਂਦੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਜੂਰ ਸ਼ਹਿਨਸ਼ਾਹ ਜੀ ਨੇ ਸੱਚੇ ਨਾਮ ਦੀ ਦਾਤ ਭਗਤਾਂ ਦੀ ਝੋਲੀ ਦੇ ਵਿੱਚ ਰੱਖ ਦਿੱਤੀ। ਸਰਬ ਹਰ ਸੰਗਤ ਜੀ, ਹਜੂਰ ਸ਼ਹਿਨਸ਼ਾਹ ਜੀ ਨੇ ਜਦੋਂ ਨਾਮ ਦੀ ਦਾਤ ਗੁਰਸਿੱਖ ਭਗਤ ਨੂੰ ਦਿੰਦੇ ਨੇ, ਉਹ ਨਾਮ ਦੀ ਦਾਤ ਸਾਨੂੰ ਕਿਸ ਰੂਪ ਦੇ ਵਿੱਚ ਲੈਣੀ ਚਾਹੀਦੀ? ਜੋ ਨਵੇਂ ਬੱਚੇ ਨੇ, ਜਿਨ੍ਹਾਂ ਨੇ ਪਰਮੇਸ਼ਵਰ ਦੇ ਦਰ ਤੋਂ ਨਾਮ ਦੀ ਦਾਤ ਲੈਣੀ ਹੁੰਦੀ ਹੈ, ਉਹਨਾਂ ਨੂੰ ਪਰਮੇਸ਼ਵਰ ਦੇ ਦਰ ਤੇ ਝੋਲੀ ਫੈਲਾ ਕੇ ਹੀ ਨਾਮ ਦੀ ਦਾਤ ਲੈਣੀ ਚਾਹੀਦੀ ਹੈ। ਪਰਮੇਸ਼ਵਰ ਉਸ ਝੋਲੀ ਦੇ ਵਿੱਚ ਆਪਣੇ ਨਾਮ ਦੀ ਵਸਤ ਅਮੋਲਕ ਰੱਖਦੇ ਨੇ, ਕਿਉਂਕਿ ਗੁਰਸਿੱਖ ਤੇ ਇੱਕ ਭਿਖਾਰੀ ਹੈ ਪਰਮਾਤਮਾ ਦੇ ਦਰ ਦਾ, ਮੰਗਤਾ ਹੈ। ਜਦੋਂ ਗੁਰਸਿੱਖ ਇੱਕ ਮੰਗਤਾ ਬਣ ਜਾਂਦਾ, ਭਿਖਾਰੀ ਬਣ ਜਾਂਦਾ ਪਰਮੇਸ਼ਵਰ ਦੇ ਦਰ ਤੇ, ਉਸ ਦੀ ਆਪਣੀ ਕੋਈ ਹੋਂਦ ਰਹਿੰਦੀ ਹੀ ਨਹੀਂ। ਉਹ ਭਿਖਾਰੀ ਬਣ ਕੇ ਇੱਕ ਮੰਗ ਕਰਦਾ ਹੈ ਕਿ ਪਰਮੇਸ਼ਵਰ, ਆਪਣੇ ਦਰ ਤੋਂ ਮੈਨੂੰ ਨਾਮ ਦੀ ਦਾਤ ਮੇਰੀ ਝੋਲੀ ਦੇ ਵਿੱਚ ਪਾ ਦੇ। ਨਾਮ ਅਮੋਲਕ ਸੱਚਾ ਦਾਨ ਕਾਇਆ ਝੋਲੀ ਵਿੱਚ ਟਿਕਾਈਆ, ਆਤਮ ਪਰਮਾਤਮ ਸੱਚ ਗਿਆਨ ਸਿੱਖਿਆ ਸੱਚ ਸਮਝਾਈਆ। ਸੱਚਾ ਗਿਆਨ ਦੇਤਾ ਆਤਮ ਤੇ ਪਰਮਾਤਮ ਦਾ, ਤੂੰ ਮੇਰਾ ਤੇ ਮੈਂ ਤੇਰਾ।
ਤੇਰਾ।
ਸਾਚਾ ਰਸਤਾ ਦੱਸ ਕੇ ਵਿੱਚ ਜਹਾਨ ਅਗਲਾ ਪੰਧ ਕਟਾਈਆ। ਪਰਮੇਸ਼ਵਰ ਨੇ ਸਾਚਾ ਰਸਤਾ ਜਹਾਨ ਦੇ ਵਿੱਚ ਦੱਸ ਦਿੱਤਾ। ਕਿਹੜਾ ਸਾਚਾ ਰਸਤਾ ਦੱਸਿਆ? ਕਿ ਗੁਰਮੁਖੋ, ਤੁਸੀਂ ਮੇਰੇ ਅਮੋਲਕ ਹੀਰੇ ਜੋ, ਮੈਂ ਤੁਹਾਨੂੰ ਸੱਚ ਦਾ ਮਾਰਗ ਦੇ ਦਿੱਤਾ। ਕਿਹੜਾ ਮਾਰਗ ਦੇਤਾ? ਨਿਰਗੁਣ ਜੋਤ ਪੁਰਖ ਅਕਾਲ ਦਾ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ। ਜੋ ਮੇਰਾ ਸਿੱਖ ਹੈ, ਮੈਂ ਕੱਲੇ ਕੱਲੇ ਸਿੱਖ ਵਿੱਚ ਆਪਣਾ ਧੁਰ ਦਾ ਪਿਆਰ ਰੱਖ ਦਿੱਤਾ। ਧੁਰ ਦਾ ਪਿਆਰ ਪਰਮੇਸ਼ਵਰ ਨੇ ਕੱਲੇ ਕੱਲੇ ਸਿੱਖ ਦੇ ਵਿੱਚ ਰੱਖ ਦਿੱਤਾ, ਜਿਸ ਦਾ ਕਦੀ ਅੰਤ ਹੁੰਦਾ ਹੀ ਨਹੀਂ। ਅਗਲਾ ਪੰਧ ਕਟਾਈਆ, ਮੈਂ ਤੁਹਾਡਾ ਅਗਲਾ ਪੰਧ ਕੱਟ ਦਿੱਤਾ, ਤੁਹਾਨੂੰ ਜਨਮ ਮਰਨ ਤੋਂ ਮੁਕਤ ਕਰ ਦਿੱਤਾ ਕਿ ਮੇਰਾ ਸਿੱਖ ਕਦੀ 84 ਦੇ ਗੇੜ ਵਿੱਚ ਨਹੀਂ ਆਵੇਗਾ। ਜੋ ਗੁਰਮੁਖ ਗੁਰਸਿੱਖ, ਜੋ ਗੁਰਮੁਖ ਗੁਰਸਿੱਖ ਹਰ ਜਨ ਹਰ ਭਗਤ ਚਰਨੀ ਡਿੱਗੇ ਆਣ। ਜੋ ਗੁਰਮੁਖ ਗੁਰਸਿੱਖ ਹਰ ਜਨ ਹਰ ਭਗਤ ਚਰਨੀ ਡਿੱਗੇ ਆਣ। ਜਿਹੜੇ ਭਗਤ ਗੁਰਸਿੱਖ ਹਰ ਜਨ ਪਰਮੇਸ਼ਵਰ ਦੇ ਚਰਨਾਂ ਵਿੱਚ ਆ ਕੇ ਡਿੱਗ ਗਏ ਨੇ, ਸੱਚ ਚਰਨੋਦਕ ਜਾਮ ਪਿਆਈਆ, ਉਹਨਾਂ ਨੂੰ ਮੈਂ ਸੱਚਾ ਚਰਨੋਦਕ ਜਾਮ ਪਿਆ ਦਿੱਤਾ। ਐਸਾ ਜਾਮ ਪਿਆ ਦਿੱਤਾ ਜਿਸ ਤੇ ਸੰਸਾਰ ਵਿੱਚ ਹੋਰ ਕਿਸੇ ਜਾਮ ਪੀਣ ਦੀ ਜ਼ਰੂਰਤ ਨਹੀਂ ਰਹਿ ਜਾਂਦੀ।
ਨਹੀਂ।
ਪਰਮੇਸ਼ਵਰ ਨੇ ਆਪਣੇ ਚਰਨਾਂ ਦਾ ਉਹ ਜਾਮ ਪਿਆ ਦਿੱਤਾ, ਸੱਚਾ ਅੰਮ੍ਰਿਤ ਪਿਆ ਦਿੱਤਾ, ਜਿੱਥੇ ਬਾਕੀ ਹੋਰ ਕਿਸੇ ਦੀ ਜ਼ਰੂਰਤ ਰਹਿ ਜਾਂਦੀ ਹੀ ਨਹੀਂ। ਕਿਉਂਕਿ ਪਰਮੇਸ਼ਵਰ ਦਾ ਉਹ ਚਰਨੋਦਕ, ਉਹ ਅੰਮ੍ਰਿਤ, ਉਹ ਅਮਿਓ ਰਸ ਪੀਣ ਦੇ ਨਾਲ ਜੀਵ ਦੀ ਜੀਵਨ ਧਾਰਾ ਬਦਲ ਕੇ ਰਹਿ ਜਾਂਦੀ ਹੈ। ਉਸ ਦੇ ਅੰਦਰ ਇੱਕ ਸੱਤ ਤੇ ਸੱਚ ਦਾ ਵੈਰਾਗ ਹੁੰਦਾ ਹੈ, ਉਸ ਦੇ ਅੰਦਰ ਸੱਚ ਤੇ ਸੱਤ ਦੀ ਵਿਵਸਥਾ ਹੁੰਦੀ ਹੈ। ਗੁਰਸਿੱਖ ਦਾ, ਜੋ ਪਰਮਾਤਮਾ ਦਾ ਸਿੱਖ ਹੈ, ਉਹ ਜੀਵਨ ਦੇ ਵਿੱਚ ਕਦੀ ਸੰਸਾਰ ਦੇ ਨਾਲ ਪੂਰਾ ਆਉਣਾ ਨਹੀਂ ਚਾਹੁੰਦਾ। ਜਿਹੜਾ ਗੁਰਸਿੱਖ ਹੁੰਦਾ, ਉਹਦੀ ਸੰਸਾਰ 'ਚ ਪਰਮੇਸ਼ਵਰ ਨੇ ਨਿਵੇਕਲੀ ਪਛਾਣ ਬਣਾਈ ਹੁੰਦੀ ਹੈ ਕਿ ਤੁਹਾਡੀ ਮੈਂ ਨਿਵੇਕਲੀ ਪਹਿਚਾਣ ਬਣਾਤੀ ਹੈ, ਮੈਂ ਬੇਪਹਿਚਾਨੇ ਤੁਹਾਡੀ ਪਹਿਚਾਣ ਕਰਤੀ। ਵੇਖਿਓ ਮੇਰੇ ਭਗਤੋ, ਤੁਸੀਂ ਸੰਸਾਰ ਦੇ ਕਦੀ ਕੂੜੇ ਤੋਲ ਨਾ ਤੁਲ ਜਾਣਾ। ਤੁਸੀਂ ਮੇਰੇ ਭਗਤ ਜੋ, ਸੱਚ ਦੀ ਆਵਾਜ਼ ਦੇਣੀ, ਸੱਚ ਦੇ ਰੂਪ ਵਿੱਚ ਮਾਤ ਲੋਕ ਦੇ ਵਿੱਚ ਵਿਚਰਨਾ, ਆਪਣੀ ਅੰਤਰ ਆਤਮਾ ਵਿੱਚ ਸੱਤ ਤੇ ਸੱਚ ਦੀ ਵਿਵਸਥਾ ਰੱਖਣੀ। ਪਰਮਾਤਮਾ ਦਾ ਜੋ ਭਗਤ ਹੈ, ਉਹ ਇੱਕ ਨਿਵੇਕਲੀ ਪਹਿਚਾਣ ਮਾਤ ਲੋਕ ਵਿੱਚ ਰੱਖਦਾ ਹੈ। ਉਹ ਨਿਵੇਕਲੀ ਪਹਿਚਾਣ ਪਰਮੇਸ਼ਵਰ ਨੇ ਤੁਹਾਨੂੰ ਸੱਚੇ ਨਾਮ ਦੀ ਦਾਤ ਦੇ ਕੇ ਦੇ ਦਿੱਤੀ, ਤੁਹਾਨੂੰ ਚਿੱਟੇ ਬਸਤਰ ਪਹਿਨਾ ਕੇ ਦੇ ਦਿੱਤੀ ਕਿ ਜੋ ਮੇਰਾ ਭਗਤ ਹੈ, ਉਹ ਚਿੱਟੇ ਬਸਤਰ ਪਹਿਨੇਗਾ, ਉਸ ਦੀ ਮਾਤ ਲੋਕ ਵਿੱਚ ਨਿਵੇਕਲੀ ਪਹਿਚਾਣ ਹੈ ਕਿ ਚਿੱਟਾ ਬਸਤਰ ਪ੍ਰਭ ਦਾ ਰੰਗ ਮਜੀਠੀ ਤੇ ਇਹ ਪੁਰਖ ਅਕਾਲ ਦੇ ਹੱਟ ਵਿੱਚ ਵਿਕੀ ਹੋਈ ਉਹ ਆਤਮਾ ਹੈ ਜੋ ਸਿਰਫ ਆਪਣੇ ਪਰਮਾਤਮਾ ਦੇ ਚਰਨਾਂ ਦੇ ਉੱਪਰ ਨਮਸਕਾਰ ਕਰਦੀ ਹੈ। ਗੁਰਮੁਖ ਸਦਾ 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 ਸਦ ਬਾਲ ਅਣਜਾਣ। ਗੁਰਸਿੱਖ ਪਰਮਾਤਮਾ ਦੇ ਦੁਆਰੇ ਤੇ ਸਦਾ ਹੀ ਬਾਲ ਹੈ, ਸਦਾ ਹੀ ਬੱਚਾ ਹੈ, ਸਦਾ ਹੀ ਅਣਜਾਣ ਹੈ। ਪਰਮਾਤਮਾ ਦੇ ਦੁਆਰੇ ਤੇ ਜਦੋਂ ਗੁਰਸਿੱਖ ਕਹਿ ਦੇ, ਮੈਂ ਪਰਮਾਤਮਾ ਕੁਛ ਨਹੀਂ ਜਾਣਦਾ, ਸਭ ਕੁਛ ਤੂੰ ਹੀ ਜਾਣਦਾ ਹੈ, ਉਸ ਵੇਲੇ ਪਰਮੇਸ਼ਵਰ ਆਪਣੀ ਕਿਰਪਾ ਆਪ ਕਰਦੇ ਨੇ। ਕਿਉਂਕਿ ਸ਼ਹਿਨਸ਼ਾਹ ਜੀ ਦਾ ਫਰਮਾਨ ਕਿ ਜਦੋਂ ਗੁਰਸਿੱਖ ਮੇਰੇ ਦੁਆਰੇ ਤੇ ਅਣਜਾਣ ਬਣਦਾ ਹੈ, ਜਦੋਂ ਗੁਰਸਿੱਖ ਇਹ ਕਹਿੰਦਾ ਹੈ ਕਿ ਪਰਮਾਤਮਾ ਮੈਂ ਤਾਂ ਕੁਛ ਨਹੀਂ ਜਾਣਦਾ, ਜੋ ਕੁਛ ਜਾਣਦਾ ਤੂੰ ਆਪ ਜਾਣਦਾ ਤੇ ਮੈਂ ਕੁਛ ਜਾਣ ਸਕਦਾ ਨਹੀਂ। ਫਿਰ ਪਰਮਾਤਮਾ ਕਿਸ ਤਰ੍ਹਾਂ ਦੀ ਕਿਰਪਾ ਕਰਦੇ ਨੇ? ਫਿਰ ਪਰਮਾਤਮਾ ਆਪਣੇ ਭਗਤ ਦੇ ਸਿਰ ਉੱਪਰ ਆਪਣਾ ਰਹਿਮਤ ਤੇ ਤਰਸ ਭਰਿਆ ਉਹ ਹੱਥ ਰੱਖਦੇ ਨੇ ਕਿ ਗੁਰਸਿੱਖ, ਜੇ ਤੂੰ ਮੇਰੇ ਦੁਆਰੇ ਤੇ ਅਣਜਾਣ ਹਾਂ ਤੇ ਮੈਂ ਤੇ ਸਭ ਕੁਝ ਜਾਣੀ ਜਾਣਦਾ ਹਾਂ, ਤੂੰ ਅਣਜਾਣ ਤੇ ਮੈਂ ਤੈਨੂੰ ਜਾਣਦਾ ਹਾਂ, ਕਿਉਂਕਿ ਮੈਂ ਸਭ ਕੁਝ ਜਾਣੀ ਜਾਣਦਾ ਹਾਂ। ਇਸ ਕਰਕੇ ਅੱਜ ਤੋਂ ਮੈਂ ਤੇਰਾ ਵਾਰਸ ਹਾਂ। ਪਰਮਾਤਮਾ ਤੋਂ ਬਿਨਾਂ ਭਗਤਾਂ ਦਾ ਕੋਈ ਵਾਰਸ ਨਹੀਂ ਬਣਦਾ। ਭਗਤ ਦੀ ਇੱਕ ਮਾਤ ਲੋਕ ਵਿੱਚ ਨਿਵੇਕਲੀ ਪਹਿਚਾਣ ਹੁੰਦੀ ਹੈ। ਭਗਤ ਨਿਤ ਨਿਤ ਰੋਜ਼ ਰੋਜ਼ ਆਪਣੇ ਪ੍ਰਭੂ ਦੇ ਦਰਸ਼ਨਾਂ ਨੂੰ ਲੋਚਦਾ ਹੈ। ਪ੍ਰਭੂ ਆਪਣੇ ਭਗਤਾਂ ਨੂੰ ਦਰਸ਼ਨ ਦੀਦਾਰ ਦੇ ਕੇ ਇੱਕ ਅਜਿਹੇ ਰੂਪ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਜਿਸ ਨੂੰ ਕਿਸੇ ਵੀ ਅਲਫਾਜ਼ਾਂ ਵਿੱਚ ਦੱਸਿਆ ਨਹੀਂ ਜਾ ਸਕਦਾ। ਅਭੁੱਲ ਇੱਕੋ ਦਾਤਾ ਬੇਪਰਵਾਹੀਆ। ਪਰਮਾਤਮਾ ਹੀ ਇੱਕ ਅਭੁੱਲ ਹੈ, ਪਰਮਾਤਮਾ ਤੋਂ ਬਿਨਾਂ ਹੋਰ ਕੋਈ ਅਭੁੱਲ ਹੋ ਸਕਦਾ ਨਹੀਂ। ਨਹੀਂ ਹੈ। ਕਰ ਕਿਰਪਾ ਮਿਹਰ ਨਾਲ ਜਿਨ੍ਹਾਂ ਆਪਣੇ ਦਰ ਕਰੇ ਪ੍ਰਵਾਨ। ਕਰ ਕਿਰਪਾ ਮਿਹਰ ਨਾਲ ਜਿਨ੍ਹਾਂ ਆਪਣੇ ਦਰ ਕਰੇ ਪ੍ਰਵਾਨ, ਤਰਸ ਰਹਿਮਤ ਰਹਿਮ ਆਪਣਾ ਆਪ ਕਮਾਈ। ਆਪਣੀ ਕਿਰਪਾ ਦੇ ਨਾਲ ਪਰਮੇਸ਼ਵਰ ਆਪਣਿਆਂ ਭਗਤਾਂ ਨੂੰ ਆਪਣੇ ਦਰ ਤੇ ਪ੍ਰਵਾਨ ਕਰਦੇ ਨੇ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਦਿੱਤਾ, ਪੰਚਮ ਜੇਠ ਜੋ ਚੱਲ ਆਏ ਸਰਨਾਈ।
ਪੰਚਮ ਜੇਠ ਜੋ ਜੇਠੂਵਾਲ ਹਰਿ ਭਗਤ ਦਵਾਰ ਵਿੱਚ ਚੱਲ ਕੇ ਸਰਨਾਈ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਮੈਂ ਲੇਖ ਇੱਕ ਅਜਿਹੇ ਰੂਪ ਦੇ ਵਿੱਚ ਦਿੰਦਾ ਹਾਂ ਲੇਖਾ। ਹਰ ਬਾਣੀ ਹੈ ਕਿ ਪੰਚਮ ਜੇਠ ਜੋ ਚੱਲ ਆਏ ਸਰਨਾਈ, ਜੋ ਪਰਮਾਤਮਾ ਦੇ ਚਰਨਾਂ ਦੇ ਵਿੱਚ ਚੱਲ ਕੇ ਆਉਂਦੇ ਨੇ, ਉਹਨਾਂ ਨੂੰ ਪਰਮਾਤਮਾ ਆਪ ਵਰ ਲੈਂਦਾ ਹੈ। ਪਰਮਾਤਮਾ ਤੇ ਸਾਰਿਆਂ ਨੂੰ ਵਰਦਾ। ਪਰਮਾਤਮਾ ਨੇ ਫਰਮਾਨ ਦਿੱਤਾ, ਘਰ ਘਰ ਵੀ ਜਿਹੜਾ ਨਹੀਂ ਪਹੁੰਚ ਸਕਿਆ, ਪੰਚਮ ਜੇਠ ਦੀ ਖੁਸ਼ੀ ਮਨਾਵੇ। ਹਰਿ ਭਗਤ ਦਵਾਰ ਵਿੱਚ ਵੀ ਪੰਚਮ ਜੇਠ ਦੀ ਖੁਸ਼ੀ ਮਨਾਏ, ਕਿਉਂਕਿ ਸਾਡੇ ਜੀਵਨ ਵਿੱਚ ਉੱਤਮ ਤੇ ਸ੍ਰੇਸ਼ਟ ਪੰਚਮ ਜੇਠ ਦਾ ਦਿਹਾੜਾ ਹੈ। ਕਰ ਕਿਰਪਾ ਮਿਹਰ ਨਾਲ ਜਿਨ੍ਹਾਂ ਆਪਣੇ ਦਰ ਕਰੇ ਪ੍ਰਵਾਨ, ਤਰਸ ਰਹਿਮਤ ਆਪਣਾ ਆਪ ਕਮਾਈਆ। ਮੈਂ ਉਹਨਾਂ ਤੇ ਆਪਣਾ ਤਰਸ ਰਹਿਮਤ ਆਪ ਕਰਦਾ ਹਾਂ। ਸੋ ਗੁਰਮੁਖ ਗੁਰਸਿੱਖ ਚਤਰ ਸੁਘੜ ਸੁਜਾਨ, ਸੋ ਗੁਰਮੁਖ ਗੁਰਸਿੱਖ ਚਤਰ ਸੁਘੜ ਸੁਜਾਨ, ਮੂਰਖ ਮੂੜ ਨਜ਼ਰ ਕੋਇ ਨਾ ਆਈ। ਜਿਨ੍ਹਾਂ ਨੂੰ ਪਰਮਾਤਮਾ ਨੇ ਪ੍ਰਵਾਨ ਕਰ ਲਿਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਚਰਨਾਂ ਦੇ ਨਾਲ ਲਾ ਕੇ ਆਪਣੇ ਅਗੰਮੀ ਅੰਮ੍ਰਿਤ ਦੀ ਬਖਸ਼ਿਸ਼ ਕਰ ਦਿੱਤੀ, ਸਰਬ ਹਰ ਸੰਗਤ ਜੀ, ਉਹਨਾਂ ਤੇ ਪਰਮਾਤਮਾ ਨੇ ਉਹਨਾਂ ਨੂੰ ਚਤਰ ਸੁਘੜ ਸੁਜਾਨ ਬਣਾਤਾ। ਮੂਰਖ ਮੂੜ ਨਜ਼ਰ ਕੋਈ ਨਾ ਆਈਆ। ਫਿਰ ਪਰਮਾਤਮਾ ਨੂੰ ਆਪਣਾ ਕੋਈ ਭਗਤ ਐਸੇ ਰੂਪ ਦੇ ਵਿੱਚ ਨਜ਼ਰ ਨਹੀਂ ਆਉਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਾਫ਼ ਕਰਨਾ ਮਹਾਰਾਜ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਿਰ ਆਪਣਾ ਹੱਥ ਟਿਕਾਈਆ। ਫਿਰ ਪਰਮੇਸ਼ਵਰ ਆਪਣੇ ਭਗਤਾਂ ਤੇ ਆਪਣੀ ਕਿਰਪਾ ਕਰਕੇ, ਰਹਿਮਤ ਕਰਕੇ ਉਹਨਾਂ ਭਗਤਾਂ ਦੇ ਸਿਰ ਉੱਪਰ ਆਪਣਾ ਹੱਥ ਰੱਖਦੇ ਨੇ। ਪਰਮੇਸ਼ਵਰ ਦਾ ਹੱਥ ਸਦਾ ਹੀ ਭਗਤਾਂ ਦੇ ਸਿਰ ਉੱਪਰ ਹੁੰਦਾ ਹੈ, ਕਿਉਂਕਿ ਭਗਤ ਭਗਵਾਨ ਇੱਕ ਅਜਿਹੇ ਰੂਪ ਵਿੱਚ ਮਾਤ ਲੋਕ ਵਿੱਚ ਮਰਜ਼ਾਦਾ ਹੈ, ਜਿਸ ਨੂੰ ਕਿ ਕਿਸੇ ਵੀ ਰੂਪ ਵਿੱਚ ਅਲਫਾਜ਼ਾਂ ਵਿੱਚ ਕਥਨ ਨਹੀਂ ਕੀਤਾ ਜਾ ਸਕਦਾ। ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਜਿਹੜਾ ਪਿਛਲਾ ਸਮਾਂ ਬੀਤ ਗਿਆ ਹੈ, ਉਹ ਜੁਗੋ ਜੁਗੋ ਦੀ ਵੰਡ ਹੈ, ਉਸ ਬਾਰੇ ਕੋਈ ਦੱਸ ਨਹੀਂ ਸਕਦਾ। ਪਰਮੇਸ਼ਵਰ ਨੇ ਆਪਣੇ ਭਗਤਾਂ ਤੇ ਰਹਿਮਤ ਕਰਕੇ, ਆਪਣੀ ਬਖਸ਼ਿਸ਼ ਕਰਕੇ, ਆਪਣੇ ਤੁਹਾਨੂੰ ਚਰਨਾਂ ਦੇ ਧਾਰਨੀ ਬਣਾਇਆ। ਹੁਣ ਪਰਮੇਸ਼ਵਰ ਦਾ ਦਿਹਾੜਾ ਪੰਚਮ ਜੇਠ ਆ ਰਿਹਾ ਹੈ। ਉਸ ਪੰਚਮ ਜੇਠ ਦੇ ਵਿੱਚ ਇੱਕ ਅਜਿਹਾ ਨੂਰ ਹੈ, ਅਜਿਹਾ ਰੂਪ ਹੈ ਕਿ ਅੱਜ ਹਰ ਗੁਰਸਿੱਖ ਦੀ ਅੰਤਰ ਆਤਮਾ ਨੂੰ ਅੱਜ ਪਹਿਲੇ ਪ੍ਰਵਿਸ਼ਟੇ ਤੇ ਪੰਚਮ ਜੇਠ ਦੀ ਵਧਾਈ ਇੱਕ ਐਸੇ ਰੂਪ ਵਿੱਚ ਹੁੰਦੀ ਹੈ, ਜਿੱਥੇ ਗੁਰਸਿੱਖ ਦੀ ਅੰਤਰ ਆਤਮਾ ਵਿੱਚ ਇੱਕ ਸੱਚਾ ਵਿਸ਼ਵਾਸ ਆ ਜਾਂਦਾ ਕਿ ਪਰਮੇਸ਼ਵਰ ਤੂੰ ਮੇਰਾ ਤੇ ਮੈਂ ਸਰਬ ਹਰ ਸੰਗਤ ਜੀ, ਇਸ ਦੇ ਨਾਲ ਹੀ ਮੈਂ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਪਾਸੋਂ ਖਿਮਾ ਮੰਗਦਾ।
ਤੇਰਾ। ਸੋ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।